ਮੈਂ ਪਹਿਲੇ 2014 ਤੋਂ ਪਹਿਲਾਂ ਮੈਂ ਦੁਬਈ ਵਿੱਚ ਮੈਂ ਡਰਾਇੰਗ ਦਾ ਕੰਮ ਕਰਦਾ ਸੀ ਹੁਣ ਲਾਸਟ ਟਾਈਮ ਮੈਂ ਆਖਰ ਟਾਈਮ ਗਿਆ 2019 ਦੇ ਵਿੱਚ ਫਿਰ 19 ਦੇ ਵਿੱਚ ਗਿਆ ਤੇ ਮੇਰੇ ਕੋਲੋਂ ਯਾਨੀ ਇਹ ਕਹਿ ਜੀ ਘਟਨਾ ਵਾਪਰੀ ਮਤਲਬ ਨਾਲ ਦੋਸਤੀ ਦੇ ਨਾਲ ਨਾਲ ਮਤਲਬ ਨਾਲ ਫਰੈਂਡਸ ਨਾਲ ਦੋਸਤੀ ਮੇਰੇ ਪਾਕਿਸਤਾਨੀ ਮੁੰਡੇ ਸੀ ਨਾਲ ਇੱਕ ਰੂਮ ਵਿੱਚ ਰਹਿੰਦੇ ਸੀ ਤੇ ਇਹ ਜੀ ਘਟਨਾ ਵਾਪਰੀ ਇੱਕ ਮਤਲਬ ਮਰਡਰ ਹੋ ਗਿਆ ਇੱਕ ਯਾਨੀ ਸਾਡੇ ਕੋਲ ਲੜਕਾ ਕਤਲ ਹੋ ਗਿਆ ਸਾਡੇ ਕੋਲੋਂ ਮਤਲਬ ਬਲਾਚੌਰ ਦੇ ਕੋਲ ਉਹਨਾਂ ਦਾ ਪਿੰਡ ਹੈ ਕੋਲਗੜ ਤੇ ਕਤਲ ਹੋ ਗਿਆ ਬਾਅਦ ਦੇ ਵਿੱਚ ਸਾਨੂੰ ਮਤਲਬ ਜੇਲ ਹੋ ਗਈ 2019 ਦੇ ਵਿੱਚ ਸਾਨੂੰ ਜੇਲ ਹੋ ਗਈ ਅਸੀਂ ਜੇਲ 'ਚ ਫੜੇ ਗਏ ਤੇ ਮਤਲਬ ਸਾਨੂੰ ਮਤਲਬ ਮਤਲਬ ਮੀਦ ਨਹੀਂ ਸੀ ਜਾਣੀ ਕਿ ਮਤਲਬ ਜਾਣੀ ਏਦਾਂ ਸੀ ਮਤਲਬ ਬਾਹਰ ਆਵਾਂਗੇ ਉਥੋਂ ਦਾ ਕਾਨੂੰਨ ਦਿੰਦਾ ਜੇਲੋਂ ਤਾਂ ਬਸ ਸਾਨੂੰ ਮਤਲਬ ਫਾਂਸੀ ਦਾ ਹੁਕਮ ਹੋਇਆ ਕੋਰਟ ਨੂੰ ਤੇ ਮਤਲਬ ਜਾਣੀ ਫਿਰ ਪਿਛੇ ਹੀ ਕਰਦਿਆਂ ਦਾ ਕਨੈਕਟ ਕੀਤਾ ਕਰਦਿਆਂ ਨੇ ਫਿਰ ਯਾਨੀ ਪਤਾ ਸੀ ਅਬਰਾਇ ਸਰ ਹੋਣਾ ਦਾ ਅਬਰਾਇ ਸਰ ਹੋਣਾ ਦੇ ਨਾਲ ਗੱਲਬਾਤ ਕੀਤੀ ਭਾਜੀ ਸੁਖਦੀਪ ਇਨਾਂ ਦਾ ਬਹੁਤ-ਬਹੁਤ ਸ਼ੁਕਰੀਆ ਕਰਨਾ ਚਾਹਾਂਗਾ। ਇਹਨਾਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਨੇ ਬ੍ਰੈਸਰ ਹੌਣਾਂ ਦੇ ਨਾਲ ਗੱਲਬਾਤ ਕੀਤੀ। ਮਤਲਬ ਗੱਲਬਾਤ ਕਰਦੇ ਆ ਚਲੋ। ਉਹਨਾਂ ਨੇ ਮਤਲਬ ਸਾਡਾ ਹੁਣ ਤੱਕ ਮਤਲਬ ਬਹੁਤ ਸਾਡੀ ਹੈਲਪ ਕੀਤੀ ਇਹਨਾਂ ਨੇ। ਮਤਲਬ ਭਜਨ ਅਟਕੇ, ਬਲੱਡ ਮਨੀ ਦੇ ਕੇ ਸਾਰਾ ਕੁਝ ਕਰਕੇ ਸਾਡਾ ਜਿਹੜਾ ਕੇਸ ਜਿਹੜਾ ਉਹਨਾਂ ਨੇ ਹੈਂਡਲ ਕੀਤਾ। ਤੇ ਅੱਜ ਸਾਨੂੰ ਮਤਲਬ ਯਾਨੀ 5 ਸਾਲ ਬਾਅਦ ਮਾਨੂੰ ਯਾਨੀ ਰਿਹਾਈ ਮਿਲੀ ਹੈ। ਇੱਕ ਕਹਿੰਦੇ ਨੇ ਕਿ ਇੱਕ ਲਾਈਫ ਜਿਹੜੀ ਹੈਗੀ ਹੈ ਤੁਹਾਨੂੰ ਇੱਕ ਨਵੀਂ ਮਿਲੀ ਹੈ। ਨਵਾਂ ਜਨਮ ਹੋਇਆ ਹੈ। ਬਿਲਕੁਲ ਨਵਾਂ ਜਨਮ। ਕੀ ਕਹਿਣਾ ਚਾਹੋਗੇ ਇਸ ਪਰਵਾਰ ਵਿੱਚ ਮੇਰੇ ਮਤਲਬ ਮਦਰ ਫਾਦਰ ਵਾਈਫ ਨੇ ਮਰੇ ਤੇ ਮੇਰੇ ਫਾਦਰ ਸਾਹਿਬ ਜਿੰਦੇ ਸੀ ਮਤਲਬ ਜਦੋਂ ਮੈਂ ਜੇਲ੍ਹ ਦੇ ਵਿੱਚ ਸੀ ਜੇਲ੍ਹ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਪਿਛੋਂ ਤੇ ਉਸ ਟਾਈਮ ਜਾਨੀ ਮੇਰੇ ਤੇ ਮਤਲਬ ਕੀ ਬੁਤੀ ਉਹ ਮਤਲਬ ਮੈਂ ਮਹਿਸੂਸ ਕਰ ਸਕਦਾ ਹਾਂ ਲੇਕਿਨ ਪਿਛੋਂ ਡੈਥ ਹੋ ਗਈ ਉਹਨਾਂ ਦੀ ਸ਼ਹਿਦਾਜ ਮੈਂ ਬਾਹਰ ਨਿਕਲਣਾ ਸ਼ਹਿਦ ਉਹਨਾਂ ਨੂੰ ਕਿੰਨੀ ਖੁਸ਼ੀ ਹੁੰਦੀ ਤੇ ਬਾਕੀ ਚਲੋ ਗਲਤੀਆਂ ਸੀ ਮੈਂ ਇਹੀ ਕੰਮ ਚਾਹਾਂਗਾ ਕੋਈ ਮਤਲਬ ਕਿ ਇਨਸਾਨ ਗਲਤੀ ਨਾ ਕਰੇ ਆਪਣਾ ਕੰਮ ਕਰ ਲਈ ਜਾਂਦੇ ਨੇ ਸਾਰੇ ਉੱਥੇ ਤੇ ਆਪਣਾ ਸਿੱਧਾ ਕੰਮ ਕਰਨ ਤੇ ਬਾਕੀ ਮੈਂ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ ਬ੍ਰੈਸਰ ਹੁਣਾਂ ਦਾ ਜਿਨ੍ਹਾਂ ਨੇ ਸਾਡੀ ਬਹੁਤ ਇੱਥੇ ਸਾਡੀ ਬਹੁਤ ਜਦੋਂ ਤੁਸੀਂ ਆਏ ਸੀ ਕਿਸ ਤਰ੍ਹਾਂ ਦਾ ਮਾਹੌਲ ਸੀ ਕਿਸ ਤਰ੍ਹਾਂ ਕਿਸ ਤਰ੍ਹਾਂ ਫੀਲ ਹੋਇਆ ਕਿ ਜਾ ਕੇ ਮਿਲਣਾ ਜਾਂ ਮੰਮੀ ਮਿਲੇ ਨੇ ਭਰਾ ਮਿਲੇ ਤੁਹਾਡੀ ਵਾਈਫ ਮਿਲੀ ਹੈ ਜਦੋਂ ਮਤਲਬ ਸਾਡਾ ਆਖਰ ਡੇਢ ਸੇ ਜਦੋਂ ਮਤਲਬ ਐਸਪੀ ਸਿੰਘ ਨੂੰ ਆਣੇ ਜਦੋਂ ਮਤਲਬ ਫੈਮਲੀ ਨੂੰ ਮਤਲਬ ਬੁਲਾਇਆ ਉੱਥੇ ਜਿਨ੍ਹਾਂ ਦਾ ਲੜਕਾ ਮਰਡਰ ਹੋਇਆ ਸੀ ਜਦੋਂ ਮਤਲਬ ਸੁਲਾ ਹੋਈ ਸਾਡੀ ਰਾਜੀ ਨਮਾ ਹੋਇਆ ਉਸ ਦਿਨ ਤੋਂ ਮੈਨੂੰ ਮਤਲਬ ਸਾਨੂੰ ਮਤਲਬ ਪਤਾ ਲੱਗ ਗਿਆ ਕਿਉਂ ਰਾਜੀਨਾਮਾ ਹੋ ਗਿਆ ਮਤਲਬ ਸਾਨੂੰ ਅੱਜ ਨਹੀਂ 1 ਮਹੀਨੇ ਬਾਅਦ ਨਹੀਂ 2 ਮਹੀਨੇ ਬਾਅਦ ਨਹੀਂ ਸਾਨੂੰ ਮਤਲਬ ਜਾਨੀ ਇਥੋਂ ਯਾਨੀ ਆਜ਼ਾਦੀ ਮਿਲ ਜਾਣੀ ਜਾਨੀ ਉਸ ਦਿਨ ਤੋਂ ਬਹੁਤ ਮਤਲਬ ਵਧੀਆ ਮਹਿਸੂਸ ਹੋਣਾ ਸ਼ੁਰੂ ਹੋਇਆ ਤੇ ਮਤਲਬ ਹੁਣ ਬਾਹਰ ਨਿਕਲੇ ਆ ਬਾਹਰ ਦਾ ਮਾਹੌਲ ਵੇਖਿਆ ਤੇ ਮਤਲਬ ਬਹੁਤ ਵਧੀਆ ਲੱਗ ਰਿਹਾ ਜਦੋਂ ਇਥੋਂ ਬਾਹਰ ਆਏ ਸੀ ਜੀ ਉਦੋਂ ਕਿਸ ਤਰ੍ਹਾਂ ਦੀ ਫੀਲਿੰਗ ਸੀ ਕਿਤਰਾ ਕਿ ਮਤਲਬ ਮੈਂ ਆਪਣੇ ਮਤਲਬ ਕੀ ਬਿਆਨ ਕਰਾਂ ਮੈਂ ਆਪਣੇ ਮੂੰਹ 'ਚ ਮਤਲਬ ਬਹੁਤ ਵਧੀਆ ਫੀਲਿੰਗ ਮਤਲਬ ਬਹੁਤ ਵਧੀਆ ਲੱਗ ਰਿਹਾ ਤੇ ਬਹੁਤ ਚੰਗਾ ਲੱਗ ਰਿਹਾ ਪਰਿਵਾਰ ਦੇ ਨਾਲ ਮਿਲ ਕੇ ਮਨ ਸਾਰਿਆਂ ਦੇ ਨਾਲ ਮਿਲ ਕੇ ਬਰਾਇ ਸਰਮਨ ਟੀਮ ਇੱਥੇ ਆਈ ਉਹਨਾਂ ਦੇ ਨਾਲ ਮਿਲ ਕੇ ਬਹੁਤ ਵਧੀਆ ਲੱਗ ਰਿਹਾ ਮੈਨੂੰ ਸਰਬੋਤਮ ਭਲਾ ਨੇ ਵੀ ਬਹੁਤ ਤੁਹਾਡਾ ਯੋਗਦਾਨ ਲੇਕਿਨ ਕਹਿੰਦੇ ਨੇ ਕਿ ਉਹਦੇ ਵਿੱਚ ਭਾਰਤ ਸਰਕਾਰ ਦਾ ਵੀ ਫਿਰ ਕਿ ਧੰਨਵਾਦ ਕਰਨਾ ਪੈਂਦਾ ਜੀ ਮੈਂ ਭਾਰਤ ਸਰਕਾਰ ਦਾ ਵੀ ਬਹੁਤ ਧੰਨਵਾਦ ਕਰਾਂਗਾ ਤੇ ਮਨ ਸਾਰਿਆਂ ਦਾ ਇਹਨਾਂ ਨੇ ਜਿਨ੍ਹਾਂ ਨੇ ਮਤਲਬ ਬਹਾਪੜੀ ਇੱਥੋਂ ਤੱਕ ਲੈ ਕੇ ਆਏ ਮਨ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰਿਆ ਕਰਨਾ ਚਾਹਾਂਗਾ ਤੇ ਆਸੇ ਮੀਡੀਆ ਦਾ ਬਹੁਤ ਬਹੁਤ አመ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਥੈਂਕ ਯੂ ਵੈਰੀ ਮਚ ਹਾਂਜੀ ਹਾਂਜੀ ਦੱਸਿਓ ਹਾਂਜੀ ਬਜੀਦ ਕੋਰ ਮੇਰਾ ਨਾਮ ਆ ਤੇ ਗੁਰਪ੍ਰੀਤ ਮੇਰਾ ਬੇਟਾ ਵਾ ਮੇਰਾ ਨਾਮ ਆ ਤੇ ਗੁਰਪ੍ਰੀਤ ਮੇਰਾ ਬੇਟਾ ਵਾ ਇਹ 2019 ਦੇ ਵਿੱਚ ਗਏ ਸੀ ਲਾਇਸੈਂਸ ਬਣਾਉਣ ਵਾਸਤੇ ਉਹਨਾਂ ਨੇ ਬਣਾ ਕੇ ਨਹੀਂ ਦਿੱਤਾ ਸਾਲ ਡੇਢ ਸਾਲ ਉਹਨਾਂ ਕੋ ਬੈਠੇ ਰਹੇ ਫਿਰ ਇਹ ਭੁੱਖੇ ਤੇ ਆਏ ਫਿਰ ਇਹ ਆਪਣਾ ਪਾਕਿਸਤਾਨੀ ਮੁੰਡੇ ਸੀ ਉਹਨਾਂ ਦੀ ਬੈਣੀ ਬਹਿ ਗਏ ਉਹਨਾਂ ਨੇ ਕੋਈ ਗਲਤ ਕੰਮ ਕੀਤਾ ਤੇ ਨਾਲ ਇਹ ਨਾਲ ਇਹਦੀ ਗੱਡੀ ਸੀ ਇਵੀ ਨਾਲ ਫਸ ਗਿਆ ਫੇ ਸਾਨੂੰ ਪਤਾ ਲੱਗਾ ਵੀ ਇਹ ਇਨਾਂ ਕੋਲ ਹਸਪਤਾਲ ਵਾਲੇ ਕੋਲ ਗਲਤ ਕੰਮ ਹੋ ਗਿਆ ਤੇ ਨਾਲ ਸਾਡਾ ਗੁਰਪ੍ਰੀਤ ਫਸ ਗਿਆ ਫਿਰ ਗੁਰਪ੍ਰੀਤ ਨੇ ਸਾਨੂੰ ਫੋਨ ਕੀਤਾ ਵੀ ਮੰਮੀ ਪਾਪਾ ਮੈਂ ਇਦਾਂ ਉਥੇ ਵੀ ਜੇਹ ਵਿੱਚ ਮੈਂ ਫੜਿਆ ਗਿਆ ਹਾਂ ਅਸੀਂ ਫਿਰ ਆ ਪਾਜੀ ਸੁਖਦੀਪ ਹਣੀ ਪਾਜੀ ਹੀਰਾ ਵਾਲੇ ਇਹਨਾਂ ਤੱਕ ਅਸੀਂ ਪਹੁੰਚ ਕੀਤੀ ਇਹ ਸਾਡੇ ਰਿਸ਼ਤੇਦਾਰ ਨਿਕਲ ਆਏ ਤੇ ਇਹਨਾਂ ਨੇ ਫਿਰ ਬਰਾਇ ਸਾਬ ਨਾਲ ਗੱਲ ਕੀਤੀ ਫਿਰ ਸਾਡਾ ਕੇਸ ਉਹਨਾਂ ਨੂੰ ਫੜਾਇਆ ਉਹਨਾਂ ਨੇ ਸਾਡਾ ਕੇਸ ਜਿਹੜਾ ਇਹ ਸਾਡਾ ਬਾਲ ਕੀਤਾ ਅਹੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਸ਼ੁਕਰੀਆ ਕਰਦੇ ਆਂ ਕਿ ਜਿਨ੍ਹਾਂ ਨੇ ਸਾਡਾ ਬੇਟਾ ਅੱਜ ਬਾਹਰ ਲਿਆਂਦਾ ਵਾ ਜੇ ਬਰਾਏ ਸਾਹਿਬ ਨਾ ਸਾਡਾ ਕੇਸ ਕਰਦੇ ਉਹਨਾਂ ਦੀ ਬਦੌਲਤ ਦੇ ਨਾਲ ਅਹੀਂ ਸਾਰਾ ਕੁਝ ਸਾਡਾ ਹੋਇਆ ਤੇ ਜੇ ਉਹ ਸਾਡਾ ਨਾ ਕੇਸ ਫੜਦੇ ਅਹੀਂ ਤਾਂ ਰੋੜ ਗਏ ਹਾਂ ਇੱਥੇ ਅਹੀਂ ਜਿਹੜੇ ਬੱਚੇ ਬਾਹਰ ਜਾਂਦੇ ਆ ਮਾਂ ਪਿਓ ਭੇਜਦਾ ਵਾ ਅਹੀਂ ਇਹੋ ਹੀ ਆਨੇ ਆਂ ਕਿ ਬੱਚਿਆਂ ਨੂੰ ਵੀ ਆਪਣਾ ਜਾ ਕੇ ਕੰਮ ਕਰੋਂ ਤੇ ਬਾਹਰਲੇ ਦੂਜੇ ਮੁਲਕ ਦੇ ਚ ਜਾ ਕੇ ਕੋਈ ਬਾਣ ਹੀ ਫੜਦਾ ਕਿਸੇ ਦੀ ਜੇ ਬਰਾਏ ਸਾਹਿਬ ਨਾ ਹੋਵੇ ਤੇ ਫੇਰ ਸਾਰੀ ਜ਼ਿੰਦਗੀ ਉੱਥੇ ਰੋਲ ਜਾਂਦੀ ਹੈ ਤੇ ਇਸ ਤਰ੍ਹਾਂ ਦਾ ਕੰਮ ਆਹੀ ਤੇ ਬਹੁਤ-ਬਹੁਤ ਸ਼ੁਕਰੀਆ ਧੰਨਵਾਦ ਕਰਦੇ ਆਂ ਵਰਾਈ ਸਾਹਿਬ ਦਾ ਭਾਜੀ ਸੁਖਦੀਪ ਉਹਨਾਂ ਦਾ ਕਿ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਜਦੋਂ ਤੁਹਾਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਕਰਕੇ ਬੇਟੇ ਦਾ ਇਹ ਚਾਂਸ ਹੋ ਗਿਆ ਹਾਂਜੀ ਤਾਂ ਫਿਰ ਕਿਸ ਤਰ੍ਹਾਂ ਦਾ ਮਾਹੌਲ ਸੀ ਘਰ ਦਾ ਕਿਉਂਕਿ ਇੱਕਦਮ ਬੱਚੇ ਦਾ ਪਤਾ ਲੱਗੇ ਤੇ ਹਾਂਜੀ ਇੱਕਦਮ ਬੱਚੇ ਦਾ ਪਤਾ ਲੱਗਾ ਇੱਕ ਤੇ ਇਹਨਾਂ ਦਾ ਪਾਪਾ ਜਿਹੜਾ ਸੀ ਉਹ ਟੇਲੇ ਰਹਿੰਦੇ ਸੀ ਉਹਨਾਂ ਨੂੰ ਕੈਂਸਰ ਦੀ ਬਿਮਾਰੀ ਸੀ ਉਹਨਾਂ ਨੂੰ ਜਦੋਂ ਸਾਨੂੰ ਪਤਾ ਲੱਗਾ ਤੇ ਅਸੀਂ ਜਿਹੜੇ ਨਾਂ ਹੀ ਰੋਟੀਆਂ ਪਕਾਈਆਂ ਤੇ ਨਾਂ ਅਸੀਂ ਖਾਦੀਆਂ ਸਾਰੀ ਰਾਤ ਸਾਡੀ ਇਸ ਤਰ੍ਹਾਂ ਹੀ ਲੰਘ ਗਈ ਤੇ ਅਸੀਂ ਤੇ ਫਿਰ ਬਹੁਤ ਭੱਜ-ਨਾਟ ਫੇਰ ਰਹੀਆਂ ਕਿ ਹੁਣ ਸਾਨੂੰ ਰਾਹ ਲੱਭੇ ਵੀ ਕਿਧਰ ਨੂੰ ਜਾਈਏ ਫਿਰ ਅਸੀਂ ਇਹਨਾਂ ਦਾ ਭਾਜੀ ਹੋਣਾ ਦਾ ਇਹ ਸਾਡੇ ਮਾਸਟਰ ਹੁਣੀ ਹੈ ਇਹਨਾਂ ਦੇ ਨਾਲ ਪਾਪਾ ਨਾਲ ਪੜਦੇ ਰਹੇ ਕਲਾਸ ਫੈਲੋ ਸੀ ਤੇ ਫਿਰ ਅਸੀਂ ਇਹਨਾਂ ਦਾ ਸੁਖਦੀਪ ਹੋਣਾ ਦਾ ਨੰਬਰ ਲੱਭਿਆ ਨੈਟ ਤੋਂ ਲੱਭ ਕੇ ਫਿਰ ਅਸੀਂ ਇਹਨਾਂ ਤੱਕ ਪਹੁੰਚ ਕੀਤੀ ਇਹਨਾਂ ਨੇ ਫਿਰ ਵਰਾਏ ਤੱਕ ਕੀਤੀ ਤੇ ਵਰਾਏ ਨੇ ਫਿਰ ਇਹਨਾਂ ਦਾ ਕਰਕੇ ਸਾਡੇ ਬਹੁਤ ਸਾਥ ਦਿੱਤਾ ਉਹਨੇ ਆਖਿਆ ਵੀ ਟੈਨਸ਼ਨ ਨਹੀਂ ਲੈਣੀ ਟਾਈਮ ਜ਼ਰੂਰ ਲੱਗੂਗਾ ਤੇ ਪਰ ਮੈਂ ਬੇਟਾ ਤੁਹਾਡਾ ਬਾਹਰ ਕੱਢ ਕੇ ਛੱਡੂਗਾ ਅੱਜ ਜਦੋਂ ਬੇਟਾ ਆਇਆ ਸੀ ਅੰਦਰੋਂ ਬਾਹਰ ਹਾਂਜੀ ਹਾਂਜੀ ਕਿਸ ਤਰ੍ਹਾਂ ਦਾ ਮਾਹੌਲ ਸੀ ਤੁਹਾਡੇ ਮਿਲਣ ਦਾ ਵੀ ਹਾਂਜੀ ਬਹੁਤ ਜ਼ਿਆਦਾ ਕਿ ਹਾਲਾਤਾਂ ਦੀ ਪੈਰ ਨਹੀਂ ਲੱਗਦਾ ਕਿ ਸਾਡੇ ਬੇਟੇ ਨੇ ਅੱਜ ਬਾਹਰ ਆਉਣਾ ਹਾਂਜੀ ਬਹੁਤ ਖੁਸ਼ੀ ਹੋਈ ਮਾਂ ਦੀ ਉੱਤੇ ਤੇ ਵਰਾਏ ਸਾਹਿਬ ਦਾ ਅਸੀਂ ਬਹੁਤ ਧੰਨ ਧੰਨਵਾਦ ਕਰਦੇ ਹਾਂ ਸ਼ੁਕਰ ਕਰਦੇ ਹਾਂ ਕਿ ਵਰਾਏ ਸਾਹਿਬ ਨੇ ਵੀ ਬੱਚੇ ਬਹੁਤ ਬਾਹਰ ਕੱਢਦਾ ਸੀ ਕਿ ਸਾਡਾ ਵੀ ਕੱਢਿਆ ਵਾ ਤਿੰਨ ਪਾਕਿਸਤਾਨੀ ਵੀ ਕੱਢੀ ਹਾਂਜੀ ਚਾਰ ਬੱਚੇ ਇਹਦੇ ਨਾਲ ਨਿਕਲ ਗਏ ਬਾਹਰ ਤੇ ਪਹਿਲਾਂ ਵੀ ਚਲੋ ਕਰਦੇ ਆ ਜੇ ਬਰਾਏ ਸਾਹਿਬ ਦੁਨੀਆ ਤੇ ਨਾ ਹੋਣ ਤੇ ਉੱਥੇ ਤੇ ਸਾਰੀ ਜ਼ਿੰਦਗੀ ਰੋਲ ਜਾਂਦੀ ਹੈ ਬਾਹਰ ਦੂਸਰੇ ਮੁਲਕ ਦੇ ਵਿੱਚ ਕੋਈ ਬਾਹ ਨਹੀਂ ਪੜਦਾ ਹਾਂਜੀ ਹੁਣ ਕੁਛੀ ਦਾ ਮਾਹੌਲ ਆ ਘਰ ਜਾ ਕੇ ਫਿਰ ਕਿਸ ਤਰ੍ਹਾਂ ਹਾਂਜੀ ਸਾਰੀ ਮੈਂ ਬਰਾਏ ਸਾਹਿਬ ਦੀ ਟੀਮ ਜਿਹੜੀ ਆ ਸਾਡੇ ਨਾਲ ਜਾਣਗੇ ਘਰ ਉੱਥੇ ਸਾਰਾ ਚਾਹ ਪਾਣੀ ਦਾ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਹੋਇਆ ਵਾ ਖੁਸ਼ੀ ਮਨਾਵਾਂਗੇ ਤੇ ਚਲੋ ਬਹੁਤ ਬਹੁਤ ਧੰਨਵਾਦ ਕਰਦੇ ਆ ਸ਼ੁਕਰ ਕਰਦੇ ਆ ਠੀਕ ਹੈ ਹਾਂਜੀ ਓਕੇ ਓਕੇ ਐ ਅਦਵੀ ਤੁਹਾਨੂੰ ਨਾਮ ਦਰਜ ਨਹੀਂ ਕੀਤਾ ਮੇਰਾ ਨਾਮ ਸੁਖਦੀਪ ਸਿੰਘ ਸਿੱਧੂ ਆ ਮੈਂ ਡਾਕਟਰ ਐਸ.ਪੀ. ਸਿੰਘ ਉਭਰਾਏ ਹੋਰਾਂ ਦੀ ਅਗਵਾਈ ਵਾਲੇ ਸਰਬੱਤ ਦਾ ਭਰਾਚਾਰ ਲਿਟਰੇਟਲ ਟਰਸਟ ਦਾ ਮਾਜਾ ਜੋਨ ਦਾ ਐਡਵਾਈਜ਼ਰ ਆ ਸਰ ਸਭ ਤੋਂ ਪਹਿਲੇ ਦੱਸੋ ਕਿ ਕਿਹੜੀ ਜਗ੍ਹਾ ਤੇ ਲੜਕਾ ਹੈਗਾ ਸੀ ਕਿਸ ਕੇਸ ਵਿੱਚ ਗਿਆ ਇਹ ਗੁਰਪ੍ਰੀਤ ਸਿੰਘ ਪੁੱਤਰ ਦਾ ਪਰਮਜੀਤ ਸਿੰਘ ਪਿੰਡ ਇਹਨਾਂ ਦਾ ਸ਼ੇਖੂਪੁਰਾ ਜੈੰਤੀਪੁਰ ਦੇ ਨੇੜੇ ਗੁਰਦਾਸਪੁਰ ਜ਼ਿਲ੍ਹੇ ਚ ਪਿਆ ਜਾਂਦਾ ਅਮਰਸਰ ਦੇ ਬਿਲਕੁਲ ਅਮਰਸਰ ਗੁਰਦਾਸਪੁਰ ਜਿੱਥੇ ਸਰਾਦਿਆ ਉਹਦੇ ਲੱਗੇ ਪਿੰਡ ਆ ਇਹ 2019 ਦੇ ਵਿੱਚ ਦੁਬਈ ਸੀ ਸ਼ਾਰਜਾ ਦੇ ਵਿੱਚ ਉੱਥੇ ਜੌਬ ਕਰਦਾ ਸੀਗਾ ਉੱਥੇ ਕੋਈ ਘਟਨਾ ਵਾਪਰੀ ਨਾਲ ਇਹਦੇ ਤਿੰਨ ਬੰਦੇ ਪਾਕਿਸਤਾਨੀ ਸੀ ਮੁੰਡੇ ਤੇ ਉੱਥੇ ਕੋਈ ਛੋਟੀ ਮੋਟੀ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਜਿਹਦੇ ਵਿੱਚ ਉਹ ਇੱਕ ਮੁੰਡਾ ਬਲਾਚੋਰ ਦਾ ਸੀ ਪੰਜਾਬ ਦੇ ਬਲਾਚੋਰ ਦੇ ਇਲਾਕੇ ਪਿੰਡ ਕੋਲਗੜ ਦਾ ਉਹਦਾ ਨਾਮ ਹੀ ਗੁਰਪ੍ਰੀਤ ਸਿੰਘ ਸੀਗਾ ਉਹਦੀ ਮੌਤ ਹੋ ਗਈ ਤੇ ਇਹ ਉੱਥੇ ਮੌਜੂਦ ਸੀ ਮੌਕੇ ਦੇ ਉੱਤੇ ਗੱਡੀ ਦੇ ਵਿੱਚ ਸੀਗਾ ਉਹ ਨਾਲ ਫਿਰ ਇਹ ਵੀ ਲਪੇਟੇ ਦੇ ਵਿੱਚ ਆ ਗਿਆ ਤਿੰਨ ਪਾਕਿਸਤਾਨੀ ਤੇ ਚੌਥਾ ਗੁਰਪ੍ਰੀਤ ਸਿੰਘ 2019 ਤੋਂ ਫਿਰ ਇਹ ਕੇਸ ਚੱਲਦਾ ਸੀ ਉੱਥੇ ਸ਼ਾਰਜਾ ਕੋਰਟ ਦੇ ਵਿੱਚ ਇਹ ਇਹਨਾਂ ਨੂੰ ਇਹਨਾਂ ਨੂੰ ਚੌਰਾਂ ਨੂੰ ਉੱਥੇ ਫਾਂਸੀ ਦੀ ਸਜ਼ਾ ਸੁਣਾਤੀ ਗਈ ਸੀ ਉਸ ਦੌਰਾਨ ਸਾਡੇ ਨਾਲ ਸੰਪਰਕ ਹੋਇਆ ਡਾਕਟਰ ਐਸ.ਪੀ. ਸਿੰਘ ਅਭਰਾਏ ਹੋਰਾਂ ਬਾਰੇ ਕਿਉਂਕਿ ਬਾਹਰ ਜਿਹੜੇ ਫਸੇ ਨੇ ਇਸ ਤਰ੍ਹਾਂ ਦੇ ਲੋੜਵੰਦ ਲੋਕ ਨੇ ਹੋਰ ਵੀ ਬਹੁਤ ਸਾਰੇ ਲੋਕ ਸੇਵਾ ਦੇ ਕੰਮ ਕਰਦੇ ਨੇ ਡਾਕਟਰ ਐਸ.ਪੀ. ਸਿੰਘ ਅਭਰਾਏ ਉਹਨਾਂ ਦੇ ਬਾਰੇ ਇਹਨਾਂ ਨੂੰ ਪਤਾ ਲੱਗਾ ਇਹਨਾਂ ਦੇ ਫਿਰ ਜਿਹੜੇ ਪਰਿਵਾਰ ਸੀ ਪਿੱਛੇ ਮਦਰ ਸੀ ਫਾਦਰ ਸੀ ਉਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਇਹ ਮੇਰੇ ਪਿੰਡ ਦੇ ਨੇੜੇ ਆ ਉਹਨਾਂ ਨੇ ਪਹੁੰਚ ਕੀਤੀ ਸਾਡੀ ਫਿਰ ਸਮੁੱਚੀ ਟੀਮ ਜਿਹੜੀ ਐ ਇਥੋਂ ਮਾਝਾ ਜ਼ੋਨ ਦੀ ਸਰਬੱਤ ਦਾ ਪਲਾ ਟਰੱਸਟ ਦੀ ਸਾਰਿਆਂ ਨੇ ਰਲ ਮਿਲ ਕੇ ਉਸ ਪਰਿਵਾਰ ਤੱਕ ਪਹੁੰਚ ਕੀਤੀ ਅਵਰਾਏ ਸਾਹਿਬ ਨੂੰ ਬੇਨਤੀ ਕੀਤੀ ਉਹਨਾਂ ਨੇ ਕੇਸ ਇਹ ਹੈਂਡਲ ਕੀਤਾ ਸਾਰਾ ਜਿਨ੍ਹਾਂ ਦਾ ਬੰਦਾ ਮਰਿਆ ਸੀ ਉਹਨਾਂ ਦੇ ਪਰਿਵਾਰ ਤੱਕ ਪਹੁੰਚ ਕੀਤੀ ਉਹਨਾਂ ਨੂੰ ਬਲੱਡ ਮਨੀ ਵਾਸਤੇ ਮਨਾਉਣਾ ਬੜਾ ਔਖਾ ਸੀਗਾ ਕਿਉਂਕਿ ਜਿਨ੍ਹਾਂ ਦਾ ਬੰਦਾ ਕਤਲ ਹੋ ਜਾਂਦਾ ਉਹ ਛੇਤੀ ਇਸ ਬਹੁਤ ਗੁੱਸੇ 'ਚ ਹੁੰਦੇ ਉਸ ਵੇਲੇ ਫਿਰ ਹੌਲੀ ਹੌਲੀ ਉਹਨਾਂ ਨੂੰ ਸਮਝਾਇਆ ਉਹ ਉਸ ਪਿੰਡ ਦੇ ਲੋਕਾਂ ਨੇ ਵੀ ਉਹਨਾਂ ਨੂੰ ਮਨਾਇਆ ਇਸ ਗੱਲ ਵਾਸਤੇ ਫਿਰ ਉਹ ਬਲੱਡ ਮਨੀ ਦਾ ਕਰਕੇ ਕਿਉਂ ਆਰਥਿਕ ਤੌਰ ਤੇ ਪਰਿਵਾਰ ਪਹਿਲਾਂ ਹੀ ਰੋਜ਼ਗਾਰ ਵਾਸਤੇ ਮੁੰਡੇ ਗਏ ਸੀਗੇ ਕੁਛ ਇਹਨਾਂ ਨੇ ਕੀਤਾ ਪਾਕਿਸਤਾਨੀਆਂ ਨੇ ਕੀਤਾ ਬਾਕੀ ਵੱਡਾ ਹਿੱਸਾ ਜਿਹੜਾ ਸੀਗਾ ਉਹ 2 ਲੱਖ ਉਧਰ ਦਾ 드라마 ਬਣਦਾ ਜਿਹੜਾ ਆਪਣਾ 46 ਲੱਖ ਰੁਪਈਆ ਬਣਦਾ ਸੀ ਉਹਦੇ ਚ ਵੱਡਾ ਹਿੱਸਾ ਭਰਾਜ ਸਾਹਿਬ ਨੇ ਆਪਣੇ ਕੋਲੋਂ ਪਾ ਕੇ ਤੇ ਇਹ ਬਲੱਡ ਮਨੀ ਜਿਹੜੀ ਇਹਨਾਂ ਦੀ ਪੇ ਕੀਤੀ ਜਨਵਰੀ ਮਹੀਨੇ ਦੇ ਵਿੱਚ ਸ਼ਾਰਜਾ ਕੋਰਟ ਦੇ ਵਿੱਚ ਬਲੱਡ ਮਨੀ ਇਹਨਾਂ ਨੂੰ ਦੇ ਦਿੱਤੀ ਸੀਗੀ ਉਸ ਪਰਿਵਾਰ ਨੂੰ ਉੱਥੇ ਸੱਦ ਕੇ ਕੋਰਟ ਦੇ ਜੱਜਾਂ ਦੇ ਸਾਹਮਣੇ ਤੇ ਉਸ ਤੋਂ ਬਾਅਦ ਦਸਤਾਵੇਜ਼ ਸਾਰੇ ਮੁਕੰਮਲ ਕਰਦੇ ਆ ਜਿਹੜਾ ਵਾ ਉਹ ਅੱਜ ਦੇ ਦਿਨੇ ਵਾਪਸ ਆ ਗਿਆ ਇੱਥੇ ਬਚ ਕੇ ਬਾਕੀ ਦੇ ਤਿੰਨ ਜਿਹੜੇ ਪਾਕਿਸਤਾਨੀ ਆ ਉਹ ਵੀ ਜਲਦੀ ਆਪਣੇ ਘਰਾਂ ਚ ਪਹੁੰਚ ਜਾਣਗੇ ਕਿੰਨੀ ਦਿਨ ਉੱਥੇ ਜਿਹੜੇ ਹੈਗੇ ਨੇ ਰਹੇ ਨੇ ਔਰ ਜਿਹੜੀ ਸਜ਼ਾ ਹੋਈ ਸੀ ਉਸ ਤੋਂ ਬਾਅਦ ਜਦੋਂ ਵੀ ਸਰਬਜ਼ਾ ਪਲਾਟਸ ਨੇ ਕਿੰਨਾ ਇੱਕ ਇੱਥੇ ਯੋਗਦਾਨ ਦਿੱਤਾ ਇਹ 2019 ਦੇ ਵਿੱਚ ਜਦੋਂ ਇਹਨਾਂ ਨੂੰ ਸਜ਼ਾ ਫੜੇ ਜਾਂਦੇ ਜਦੋਂ ਇਹ ਉਦੋਂ ਹੀ ਸਾਡੇ ਨਾਲ ਸੰਪਰਕ ਹੋ ਗਿਆ ਸੀ ਪਰ ਜਿਹੜੀਆਂ ਉੱਥੋਂ ਦੀਆਂ ਕਾਨੂੰਨੀ ਜਿਹੜੀਆਂ ਨੇ ਜਿਹੜੇ ਰਸਤੇ ਨੇ ਉਹਨਾਂ ਨੂੰ ਦੇਖਦਿਆਂ ਜਦੋਂ ਇਹਨਾਂ ਨੂੰ ਸਜ਼ਾ ਸੁਣਾਤੀ ਗਈ ਉੱਥੋਂ ਦੀ ਕੋਰਟ ਵੱਲੋਂ ਫਾਂਸੀ ਦੀ ਸਜ਼ਾ ਸੁਣਾਤੀ ਗਈ ਉਸ ਤੋਂ ਬਾਅਦ ਹੀ ਕੋਈ ਇਹਨਾਂ ਦੀ ਪੈਰਵਾਈ ਕਰ ਸਕਦਾ ਉਧਰ ਦੇ ਕਾਨੂੰਨ ਦੇ ਮੁਤਾਬਕ ਤੇ ਉਸ ਤੋਂ ਬਾਅਦ ਉਹ ਰਾਜ ਸਾਹਿਬ ਨੇ ਸਾਰਾ ਇਹਨਾਂ ਕੋਲੋਂ ਪਾਵਰ ਆਫ ਟਰਨੀ ਲੈ ਕੇ ਇਸ ਪਰਿਵਾਰ ਕੋਲੋਂ ਤੇ ਉਹਨਾਂ ਦਾ ਜਿਹੜੇ ਪਾਕਿਸਤਾਨੀ ਨਾਲ ਉਹਨਾਂ ਕੋਲੋਂ ਲੈ ਕੇ ਪਾਵਰ ਆਫ ਟਰਨੀ ਸਾਰਾ ਤੇ ਇਹਨਾਂ ਕੇਸ ਜਿਹੜਾ ਫਿਰ ਉਹ ਆਪ ਲੜਿਆ ਸੀਗਾ ਇਹ ਲਗਭਗ 5 ਸਾਲ ਤੋਂ ਬਾਅਦ 5 ਸਾਲ ਲੰਮਾ ਕੇਸ ਲੜਨ ਤੋਂ ਬਾਅਦ ਫਿਰ ਉਹ ਬਲੱਡ ਮਨੀ ਵਾਸਤੇ ਸਾਡੀ ਟੀਮ ਜਿਹੜੀ ਆ ਉਹ ਵਾਰ-ਵਾਰ ਜਾਂਦੀ ਰਹੀ ਉਸ ਪਰਿਵਾਰ ਤੱਕ ਜਿਨ੍ਹਾਂ ਦਾ ਬੰਦਾ ਮਰ ਗਿਆ ਸੀਗਾ ਉਹ ਉਹਨਾਂ ਨੂੰ ਫਿਰ ਮਨਾਉਣਾ ਜਿਹੜਾ ਸੀਗਾ ਉਹ ਔਖਾ ਸੀ ਮਨਾ ਕੇ ਉਹਨਾਂ ਨੂੰ ਫਿਰ ਉਹਨਾਂ ਨੂੰ ਉੱਥੇ ਭੇਜਿਆ ਦबई ਕੋਰਟ ਦੇ ਵਿੱਚ ਉੱਥੇ ਫਿਰ ਸਾਰਾ ਉਹਨਾਂ ਬਲੱਡ ਮਨੀ ਲੈ ਕੇ ਤੇ ਫਿਰ ਸਾਈਨ ਕੀਤੇ ਆ ਹੌਲੀ-ਹੌਲੀ ਸਾਰਾ ਫਿਰ ਆਊਟ ਜਿਲ ਦੇ ਵਿੱਚ ਭੇਜਣ ਤੋਂ ਬਾਅਦ ਅੱਜ ਅਮਰਸਰ 에어ਪੋਰਟ ਤੇ ਆ ਗਿਆ ਕਿੰਨੇ ਇੱਕ ਸਰਬਰ ਦਾ ਪਲਾ ਵੱਲੋਂ ਜਿਹੜੇ ਹੈਗੇ ਬੱਚੇ ਇਸ ਤਰ੍ਹਾਂ ਜਿਹੜੇ ਫਸੇ ਸੀ ਜਾਂ ਕੋਈ ਕਿਸੇ ਦੇ ਬਹੁਤ ਸਾਰੀਆਂ ਅਸੀਂ ਦੇਖਿਆ ਸੀ ਕਿ ਡੈੱਡ ਬੋਡੀ ਵੀ ਆਈਆਂ ਹਾਂ ਹਾਂਜੀ ਇਹ ਇਹ ਲਗਭਗ 138 ਦੇ ਕਰੀਬ ਇਹੋ ਜੇ ਨੌਜਵਾਨਾਂ ਦੇ ਹੁਣ ਤੱਕ ਡਾਕਟਰ ਐਸਪੀ ਸਿੰਘ ਬਰਾਏ ਹੋ ਰਹੀ ਉੱਥੋਂ ਖਾੜੀ ਮੁਲਕਾਂ ਦੇ ਵਿੱਚੋਂ ਫਾਂਸੀ ਦੀ ਸਜ਼ਾ ਤੋਂ ਜਾਂ ਹੋਰ ਸਜ਼ਾਵਾਂ ਜਿਹੜੀਆਂ ਕਈ ਇੱਥੋਂ ਤੱਕ 45 45 ਸਾਲ ਤੱਕ ਦੀ ਕੈਦ ਦੀਆਂ ਸਜ਼ਾਵਾਂ ਹੋ ਚੁੱਕੀਆਂ ਸੀ ਕਈਆਂ ਨੂੰ 138 ਤੇ ਫਾਂਸੀ ਵਾਲੇ ਸੀਗੇ ਜਿਹੜੇ ਜਿਹੜੇ ਬਚਾ ਕੇ ਇਧਰ ਆਪਣੇ ਘਰਾਂ ਦੇ ਵਿੱਚ ਵਾਪਸ ਭੇਜੇ ਮੁੰਡੇ ਕਈਆਂ ਕੋਈ ਛੋਟੀ ਮੋਟੀ ਗਲਤੀ ਹੋਈ ਸੀ ਕਈਆਂ ਦਾ ਕਸੂਰ ਵੀ ਸੀਗਾ ਕਈਆਂ ਦਾ ਨਹੀਂ ਸੀ ਇੱਕ ਉਹਨਾਂ ਦਾ ਆ ਪ੍ਰੈਸ ਸਾਹਿਬ ਦਾ ਵੀ ਕ੍ਰਾਈਟੇਰੀਆ ਕਿ ਉਹ ਜਿਹੜਾ ਕੋਈ ਜਿਵੇਂ ਡਰੱਗ ਦਾ ਕੇਸ ਆ ਜਾਂ ਰੇਪ ਦਾ ਕੇਸ ਆ ਜਾਂ ਚੋਰੀ ਦਾ ਕੇਸ ਆ ਇਸ ਤਰ੍ਹਾਂ ਦੇ ਜਿਹੜੇ ਕੇਸ ਆ ਉਹ ਹੈਂਡਲ ਨਹੀਂ ਕਰਦੇ ਜਿਹੜਾ ਬੱਚਿਆਂ ਆਪਣੇ ਕੋਲੋਂ ਨੌਜਵਾਨਾਂ ਕੋਲੋਂ ਕਈ ਵਾਰੀ ਉੱਥੇ ਗਲਤੀ ਹੋ ਜਾਂਦੀ ਆ ਨਾਲ ਸਾਥੀਆਂ ਦੇ ਨਾਲ ਰਲ ਕੇ ਜਾਂ ਵਿੱਚ ਹੋਰ ਲਪੇਟੇ ਜਾ ਜਾਂਦੇ ਨੇ ਤੇ ਉਹਨਾਂ ਦਾ ਕੇਸ ਉਹ ਜ਼ਰੂਰ ਫੜਦੇ ਨੇ ਉਹਨਾਂ ਦੀ ਉਹ ਮਦਦ ਕਰਦੇ ਨੇ ਸੋ 150 ਤੋਂ ਕਰੀਬ ਲਗਭਗ ਇਸ ਤਰ੍ਹਾਂ ਦੇ ਕੇਸ ਹੁਣ ਤੱਕ ਕਹਿ ਸਕਦੇ ਆ ਕਿ ਉਹ ਜਿਹੜੇ ਮੁਕੰਮਲ ਹੋਏ ਨੇ ਥੈਂਕ ਯੂ